ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਰਵਣ ਕਰਦੇ ਹਾਂ ਮੀਰ ਮਨੂੰ ਦੇ ਵੇਲੇ ਮਾਸੂਮ ਸਿੱਖ ਬੱਚਿਆਂ ਅਤੇ ਸਿੰਘਣੀਆਂ ਦੀ ਸ਼ਹਾਦਤ ਕਿਵੇਂ ਹੁੰਦੀ ਹੈ। ਗਿਆਰਾਂ ਅਪ੍ਰੈਲ ਸਤਾਰਾਂ ਸੌ ਅਠਤਾਲੀ ਈਸਵੀ ਵਿੱਚ ਮੀਰ ਮਨੂੰ ਪੰਜਾਬ ਦਾ ਗਵਰਨਰ ਬਣਿਆ ਸੀ। ਉਹ ਮੁਗਲ ਸ਼ਹਿਨਸ਼ਾਹ ਦੇ ਵਜ਼ੀਰ ਕਮਰਉਦੀਨ ਦਾ ਪੁੱਤਰ ਸੀ। ਸ਼ੁਰੂ ਸ਼ੁਰੂ ਵਿੱਚ ਲਖਪਤ ਰਾਏ ਉਸ ਦਾ ਦੀਵਾਨ ਸੀ, ਪਰ ਜਦੋਂ ਮੀਰ ਮਨੂੰ ਨੂੰ ਪਤਾ ਲੱਗਾ ਕਿ ਉਹ ਅੰਦਰ ਖਾਤੇ ਅਹਿਮਦ ਸ਼ਾਹ ਅਬਦਾਲੀ ਨਾਲ ਗੱਠਜੋੜ ਕਰ ਰਿਹਾ ਹੈ, ਤਾਂ ਉਸਨੇ ਲਖਪਤ ਰਾਏ ਨੂੰ ਹਟਾ ਕੇ ਉਸ ਦੀ ਜਗ੍ਹਾ ਕੌੜਾ ਮੱਲ ਨੂੰ ਦੀਵਾਨ ਮੁਕੱਰਰ ਕਰ ਲਿਆ। ਦੀਵਾਨ ਕੌੜਾ ਮੱਲ ਗੁਰੂ ਘਰ ਨਾਲ ਪਿਆਰ ਕਰਦਾ ਸੀ ਅਤੇ ਉਹ ਅੰਦਰ ਖਾਤੇ ਸਿੰਘਾਂ ਦੀ ਮਦਦ ਕਰਿਆ ਕਰਦਾ ਸੀ। ਉਸ ਦੇ ਦੀਵਾਨ ਬਣਨ ਤੇ ਸਿੰਘਾਂ ਨੇ ਛੋਟੇ ਘੱਲੂਘਾਰੇ ਦੇ ਕਾਤਲ ਦੀਵਾਨ ਲਖਪਤ ਰਾਏ ਦੀ ਮੰਗ ਕੀਤੀ। ਸਰਦਾਰ ਸਰਦਾਰ ਰਤਨ ਸਿੰਘ ਭੰਗੂ ਦਾ ਕਹਿਣਾ ਹੈ ਕਿ ਉਸ ਨੇ ਲਖਪਤ ਰਾਏ ਨੂੰ ਸਿੱਖਾਂ ਦੇ ਹਵਾਲੇ ਕਰ ਦਿੱਤਾ। ਲਖਪਤ ਰਾਏ ਨੂੰ ਕੁੰਭੀ ਨਰਕ ਦੀ ਸਜ਼ਾ ਦਿੱਤੀ ਗਈ। ਇੱਕ ਬੰਦ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਬੰਨ੍ਹ ਕੇ ਵਿਚਕਾਰ ਬਿਠਾ ਦਿੱਤਾ। ਉਸ ਦੇ ਸਿਰ ਉੱਪਰ ਛੱਤ ਵਿੱਚ ਮੋਰੀ ਕਰਕੇ ਹਰ ਸਿੰਘ ਨੂੰ ਹੁਕਮ ਦਿੱਤਾ ਕਿ ਉਹ ਜੰਗਲ ਪਾਣੀ ਉਸ ਛੱਤ ਤੇ ਕਰੇ। ਇਉਂ ਵਿਸ਼ਟਾ ਵਿੱਚ ਰੁਲ ਕੇ ਲਖਪਤ ਰਾਏ ਮੋਇਆ, ਜੋ ਕਹਿੰਦਾ ਸੀ ਕਿ ਸਿੱਖਾਂ ਦਾ ਖੁਰਾ ਖੋਜ ਮਿਟਾ ਦੇਵਾਂਗਾ। ਸਿੰਘਾਂ ਨੇ ਲਖਪਤ ਰਾਏ ਨੂੰ ਉਸ ਦੇ ਕਰਮਾਂ ਦਾ ਫਲ ਦੇ ਕੇ ਪਾਰ ਬੁਲਾ ਦਿੱਤਾ। ਜਿਤਨੀ ਦੇਰ ਤੱਕ ਦੀਵਾਨ ਕੌੜਾ ਮੱਲ ਜਿੰਦਾ ਰਿਹਾ, ਉਤਨੀ ਦੇਰ ਤੱਕ ਸਿੱਖ ਮੁਗਲਾਂ ਦੀ ਕਰੋਪੀ ਤੋਂ ਬਚੇ ਰਹੇ, ਪਰ ਜਦੋਂ ਇੱਕ ਜਨੂੰਨੀ ਮੁਸਲਮਾਨ ਨੇ ਦੀਵਾਨ ਕੌੜਾ ਮੱਲ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਮਾਰ ਦਿੱਤਾ ਤਾਂ ਮੀਰ ਮਨੂੰ ਵੱਲੋਂ ਸਿੱਖਾਂ ਉੱਤੇ ਅੱਤਿਆਚਾਰ ਦਾ ਦੌਰ ਸ਼ੁਰੂ ਹੋ ਗਿਆ। ਉਸ ਨੇ ਮਾਝੇ, ਮਾਲਵੇ ਅਤੇ ਪਹਾੜੀ ਇਲਾਕਿਆਂ ਵਿੱਚ ਫੌਜੀ ਦਸਤੇ ਭੇਜੇ ਕਿ ਉਹ ਸਿੱਖਾਂ ਦਾ ਸ਼ਿਕਾਰ ਕਰਕੇ ਲਿਆਉਣ। ਪਕੜੇ ਗਏ ਸਿੰਘਾਂ ਲਈ ਇੱਕੋ ਹੀ ਸ਼ਰਤ ਹੋਇਆ ਕਰਦੀ ਸੀ, ਜਾਂ ਇਸਲਾਮ ਕਬੂਲ ਕਰ ਲਵੋ ਜਾਂ ਮੌਤ ਨੂੰ ਪ੍ਰਵਾਨ ਕਰ ਲਵੋ।
ਸਮਕਾਲੀ ਇਤਿਹਾਸਕਾਰ ਮੰਨਦੇ ਹਨ ਕਿ ਫੜੇ ਗਏ ਸਿੰਘ ਸਿੱਖ ਹਰ ਪ੍ਰਕਾਰ ਦੇ ਤਸੀਹੇ ਬਰਦਾਸ਼ਤ ਕਰਕੇ ਮੌਤ ਕਬੂਲ ਕਰਨ ਨੂੰ ਤਰਜੀਹ ਦਿੰਦੇ ਸਨ, ਪਰ ਉਹਨਾਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਸੀ ਜਿਸ ਨੇ ਆਪਣਾ ਧਰਮ ਤਿਆਗ ਕੇ ਇਸਲਾਮ ਕਬੂਲ ਕੀਤਾ ਹੋਵੇ। ਉਹਨਾਂ ਦਿਨਾਂ ਵਿੱਚ ਸਿੱਖੀ ਚੜ੍ਹਦੀ ਕਲਾ ਵਿੱਚ ਝਾਕਦੀ ਪਈ ਸੀ। ਜੋ ਸਿੱਖ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਨ, ਹੱਸ ਹੱਸ ਕੇ ਗਾਉਂਦੇ ਰਹੇ ਹਨ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਸਿੱਖਾਂ ਦੇ ਸਿਰਾਂ 'ਤੇ ਇਨਾਮ, ਗਸ਼ਤੀ ਫੌਜਾਂ ਦੀ ਮਾਰ ਧਾੜ, ਇਹ ਨਿੱਤ ਕਰਮ ਬਣ ਗਿਆ ਸੀ। ਮੀਰ ਮੰਨੂ ਨੇ ਸਿੱਖ ਕੌਮ ਦਾ ਮੁੱਢੋਂ ਹੀ ਖਾਤਮਾ ਕਰਨ ਲਈ ਨਾਇਬ ਮੋਮਨ ਖਾਂ ਨੂੰ ਪੰਜਾਬ ਵਿੱਚੋਂ ਮਾਸੂਮ ਬੱਚਿਆਂ ਤੇ ਸਿੰਘਣੀਆਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਭੇਜਣ ਦਾ ਹੁਕਮ ਦੇ ਦਿੱਤਾ ਸੀ। ਮੀਰ ਮੰਨੂ ਨੇ ਹੁਕਮ ਕਰਕੇ ਮਈ ਜੂਨ ਦੇ ਦਿਨ ਉੱਤੋਂ ਕਹਿਰਾਂ ਦੀ ਗਰਮੀ ਪੈ ਰਹੀ ਸੀ। ਲਾਹੌਰ ਸ਼ਹਿਰ ਵਿੱਚ ਲੋਕ ਆਪਣੀਆਂ ਹਵੇਲੀਆਂ ਵਿੱਚ ਬੈਠੇ ਹੀ ਤੜਪ ਰਹੇ ਸਨ। ਅਜਿਹਾ ਹੀ ਜੇਠ ਮਹੀਨਾ ਸੀ ਜਦ ਇੱਕ ਤੰਗ ਜਿਹੇ ਬੰਦੀਖਾਨੇ ਵਿੱਚ ਕੁਝ ਧਰਮ ਮੂਰਤੀ ਅਣਖੀ ਸਿੰਘਣੀਆਂ ਬੰਦ ਸਨ। ਇੱਕ ਪਾਸੇ ਤਾਂ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾਏ ਜਾ ਰਹੇ ਸਨ, ਦੂਜੇ ਪਾਸੇ ਸਿਦਕ ਪਰਖਣ ਵਾਸਤੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਜਾ ਰਹੇ ਸਨ। ਰੋਜ਼ ਇੱਕ ਪਿਆਲਾ ਪਾਣੀ ਦੇ ਸਵਾ ਕੁ ਛਟਾਂਕ, ਭਾਵ ਸੱਠ ਪੈਂਹਠ ਗ੍ਰਾਮ ਆਟਾ ਵਿੱਚ ਅੱਧਾ ਨਿਮਕ ਇੱਕ ਕੈਦ ਨੂੰ ਮਿਲਦਾ ਸੀ, ਇੱਕ ਕੈਦੀ ਨੂੰ ਮਿਲਦਾ ਸੀ। ਸਵਾ ਮਣ ਦਾਣੇ ਪੀਸਣ ਦੀ ਸਜ਼ਾ ਦਿੱਤੀ ਜਾਂਦੀ ਸੀ। ਜੋ ਬੀਬੀ ਦਾਣੇ ਨਾ ਪੀਹ ਸਕਦੀ, ਉਸ ਦੀ ਛਾਤੀ 'ਤੇ ਸਵਾ ਮਣ ਪੱਕੇ ਦਾ ਪੱਥਰ ਦਾ ਗੋਲਾ ਰੱਖਿਆ ਜਾਂਦਾ ਸੀ ਅਤੇ ਚਾਬਕਾਂ ਮਾਰ-ਮਾਰ ਕੇ ਉਹਨਾਂ ਦੀ ਜੋ ਖਲ ਖੱਲ ਸੀ ਉਧੇੜ ਦਿੱਤੀ ਜਾਂਦੀ ਸੀ। ਗੋਦੀਆਂ ਵਿੱਚ ਭੁੱਖੇ ਬਾਲ ਵਿਲਕਦੇ ਸਨ, ਪਰ ਮਾਤਾ ਸਾਹਿਬ ਕੌਰ ਦੀਆਂ ਲਾਡਲੀਆਂ ਸਿੰਘਣੀਆਂ ਨੇ ਭਾਣਾ ਮੰਨਿਆ ਤੇ ਮੁਖੋਂ ਸੀ ਨਾ ਉਚਾਰੀ ਅਤੇ ਧਰਮ ਉੱਤੇ ਕਾਇਮ ਰਹੀਆਂ। ਕਈ ਦਿਨਾਂ ਪਿੱਛੋਂ ਕਚਹਿਰੀ ਤੋਂ ਸੱਦਾ ਆਇਆ।
ਸੂਬੇ ਨੇ ਉਹਨਾਂ ਨੂੰ ਪਰਖਣਾ ਚਾਹਿਆ। ਇਤਿਹਾਸਕਾਰ ਲਿਖਦੇ ਹਨ ਕਿ ਕਚਹਿਰੀ ਵਿੱਚ ਸਨਮੁਖ ਹੁੰਦਿਆਂ ਹੀ ਉਹਨਾਂ ਸਿੰਘਣੀਆਂ ਨੇ ਗੱਜ ਕੇ ਫਤਿਹ ਬੁਲਾਈ, ਜੋ ਸੁਣ ਕੇ ਸੂਬੇ ਮੀਰ ਮਨੂੰ ਦੇ ਕ੍ਰੋਧ ਦੀ ਸੀਮਾ ਨਾ ਰਹੀ। ਜ਼ੁਲਮ ਦੀ ਚਮਕਦੀ ਤਲਵਾਰ ਧੂਹ ਕੇ ਗਰਜਿਆ, ਮੌਤ ਦੇ ਸਾਹਮਣੇ ਅੱਜ ਤੱਕ ਕੋਈ ਨਹੀਂ ਟਿਕਿਆ। ਤੁਸੀਂ ਜਾਣਦੀਆਂ ਨਹੀਂ ਕਿ ਇਸ ਵਾਰ ਇਸਲਾਮ ਨੂੰ ਨਾ ਕਬੂਲਣ ਦਾ ਕੀ ਸਿੱਟਾ ਹੋਵੇਗਾ? ਸਿੰਘਣੀਆਂ ਨੇ ਅੱਗੋਂ ਜਵਾਬ ਦਿੱਤਾ, ਸਾਨੂੰ ਰੋਜ਼ ਨਾ ਪਿਆ ਅੱਕਾ ਸੂਬੇ, ਸਾਨੂੰ ਨਹੀਂ ਕਬੂਲ ਇਸਲਾਮ, ਭਾਵੇਂ ਤੂੰ ਮਾਰ ਮੁਕਾ ਸੂਬੇ। ਸਿੱਖ ਬੀਬੀਆਂ ਤੋਂ ਅਜਿਹੇ ਬੋਲ ਸੁਣ ਕੇ ਮੰਨੂ ਨੇ ਇਹਨਾਂ ਬੀਰ ਸਿੰਘਣੀਆਂ ਦੇ ਸਿਦਕ ਨੂੰ ਹੋਰ ਪਰਖਣ ਲਈ ਹੁਕਮ ਕੀਤਾ ਅਤੇ ਦਿੱਤਾ ਕਿ ਇਹਨਾਂ ਦੇ ਬੱਚਿਆਂ ਨੂੰ ਤਸੀਹੇ ਦਿੱਤੇ ਜਾਣ। ਬਸ ਫੇਰ ਕੀ ਸੀ, ਜ਼ਾਲਮਾਂ ਨੇ ਮਾਵਾਂ ਦੀਆਂ ਗੋਦੀਆਂ ਵਿੱਚੋਂ ਬਾਲ ਖੋਹ ਲਏ ਅਤੇ ਉਹਨਾਂ ਦੀ ਗੇਂਦ ਦੀ ਤਰ੍ਹਾਂ ਉੱਪਰ ਉਛਾਲ ਕੇ ਹੇਠਾਂ ਨੇਜੇ ਕਰ ਦੇਣੇ ਅਤੇ ਜ਼ਖਮੀ ਬੱਚਿਆਂ ਨੂੰ ਸਿੰਘਣੀਆਂ ਦੀਆਂ ਝੋਲੀਆਂ ਵਿੱਚ ਪਾ ਦੇਣਾ। ਪਰ ਭਾਣੇ ਦੀਆਂ ਸਾਕਾਰ ਸਿੰਘਣੀਆਂ ਸਿਦਕ ਤੇ ਕਾਇਮ ਰਹੀਆਂ ਅਤੇ ਸੂਬੇ ਦੇ ਕਲੇਜੇ ਵਿੱਚ ਕ੍ਰੋਧ ਅਤੇ ਭਾਂਬੜ ਬਲ ਉੱਠੇ। ਜੋ ਕੁਝ ਹੋਇਆ ਕਲਮ ਲਿਖ ਨਹੀਂ ਸਕਦੀ। ਬਾਲਾਂ ਦੇ ਕਲੇਜੇ ਕੱਢ ਕੇ ਮਾਵਾਂ ਦੇ ਮੂੰਹ ਵਿੱਚ ਦਿੱਤੇ ਗਏ। ਬੋਟੀਆਂ ਦੇ ਹਾਰ ਪਰੋ ਕੇ ਮਾਵਾਂ ਦੇ ਗਲ ਵਿੱਚ ਪਾ ਗਏ। ਸ਼ਾਇਦ ਇਨਸਾਨ ਹੀ ਨਹੀਂ, ਸਾਰੀ ਕਾਇਨਾਤ ਰੋਈ ਹੋਵੇਗੀ, ਪਰ ਨਾ ਰੋਈਆਂ ਤਾਂ ਸ਼ਹੀਦ ਬੱਚਿਆਂ ਦੀਆਂ ਮਾਵਾਂ ਨਾ ਰੋਈਆਂ। ਜਿਹੜੀ ਗੋਦੀ ਵਿੱਚ ਕਦੀ ਪਿਆਰ ਦੇ ਫੁੱਲ ਖਿੜ-ਖਿੜ ਹੱਸਦੇ ਸੀ, ਉਹਨਾਂ ਗੋਦੀਆਂ ਵਿੱਚ ਲਾਡਲੀਆਂ ਲੋਥਾਂ ਪਈਆਂ ਸਨ। ਸਿਦਕਵਾਨ ਸਿਦਕ ਕਿੱਥੇ ਤੱਕ ਨਿਭਾ ਜਾਂਦੇ ਹਨ। ਧਰਮੀ ਮਾਵਾਂ ਤਾਂ ਨਾ ਡੋਲੀਆਂ, ਨਾ ਜ਼ਾਲਮ ਕੰਬ ਉੱਠਿਆ। ਧਰਮੀ ਮਾਵਾਂ ਨਾ ਡੋਲੀਆਂ, ਪਰ ਜ਼ਾਲਮ ਕੰਬ ਉੱਠਿਆ। ਸੂਬੇ ਨੇ ਆਖਿਆ, ਇਹਨਾਂ ਨੂੰ ਭੋਰੇ ਵਿੱਚ ਬੰਦ ਕਰ ਦਿਓ, ਫਿਰ ਇਨਸਾਫ ਕਰਾਂਗੇ। ਇਸ ਵੇਲੇ ਮੇਰੀ ਤਬੀਅਤ ਠੀਕ ਨਹੀਂ ਹੈ। ਸਿੰਘਾਂ ਨੇ ਇਸ ਜ਼ੁਲਮ ਨੂੰ ਠੱਲ੍ਹ ਪਾਉਣ ਲਈ ਸਰਕਾਰੀ ਅਹੁਦੇਦਾਰਾਂ ਤੇ ਹਮਲੇ ਤੇਜ਼ ਕਰ ਦਿੱਤੇ।
ਅਤੇ ਪੰਜਾਬ ਵਿੱਚ ਫਿਰ ਗੜਬੜ ਕਰਨ ਲੱਗੇ। ਸਿੰਘਾਂ ਦੀ ਖਬਰ ਪਾ ਕੇ ਮੀਰ ਮੰਨੂ ਨੇ ਮੁੱਲਾਂਪੁਰ ਜਾ ਡੇਰੇ ਲਾਏ ਅਤੇ ਉੱਥੇ ਹੀ ਘੋੜੇ ਦੀ ਰਕਾਬ ਵਿੱਚ ਪੈਰ ਫਸ ਜਾਣ ਕਾਰਨ ਬੁਰੀ ਤਰ੍ਹਾਂ ਮਾਰਿਆ ਗਿਆ। ਇੱਧਰ ਮੀਰ ਮੰਨੂ ਦੀ ਲੋਥ ਰੁਲ ਰਹੀ ਸੀ, ਉਧਰ ਸਿੰਘਾਂ ਨੇ ਕੈਦਖਾਨੇ ਨੂੰ ਸੰਨ੍ਹ ਲਾ ਕੇ ਸਿੰਘਣੀਆਂ ਨੂੰ ਆਜ਼ਾਦ ਕਰਾ ਲਿਆ ਸੀ ਅਤੇ ਉਹਨਾਂ ਨੂੰ ਘਰੋਂ ਘਰੀਂ ਪਹੁੰਚਾ ਦਿੱਤਾ ਸੀ। ਜਿਸ ਥਾਂ 'ਤੇ ਮੀਰ ਮੰਨੂ ਵੱਲੋਂ ਮਾਸੂਮ ਬੱਚੇ ਤੇ ਸਿੰਘਣੀਆਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਨੂੰ ਮਗਰੋਂ ਸ਼ਹੀਦ ਕੰਜ ਕਿਹਾ ਜਾਣ ਲੱਗ ਪਿਆ। ਇਹ ਸਥਾਨ ਅੱਜ ਲਾਹੌਰ, ਪਾਕਿਸਤਾਨ ਵਿੱਚ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।